ਦੁਖਦ ਘਟਨਾ, ਇਨਸਾਨੀਅਤ ਅ, ਸ਼ਰਮਸਾਰ ਹੋਈ ਹੈ ਔਰ ਸਾਰਿਆਂ ਦਾ ਸਿਰ ਇਸ ਸਮੇਂ ਝੁਕ ਰਿਹਾ, ਇਨਸਾਨੀਅਤ ਦਾ ਸਿਰ ਝੁਕ ਰਿਹਾ ਵਾ, ਜਿਸ ਤਰੀਕੇ ਦੀ ਘਿਟਾ- ਘਿਨੌਣੀ ਅ, ਘਟਨਾ ਅ, ਉਸ ਅ, ਰਾਖਸ਼ ਹੀ ਮੈਂ ਕਹੂੰਗਾ ਜਿਸ ਨੇ ਇਦਾਂ ਦੀ ਕੀਤੀ ਹੈ। ਔਰ ਬਹੁਤ ਜ਼ਿਆਦਾ ਅ, ਦੁੱਖ, ਮਤਲਬ ਇਸ ਤੋਂ ਅ, ਵੱਡਾ ਦੁੱਖ ਹੀ ਨਹੀਂ ਹੋ ਸਕਦਾ ਵੀ ਜੋ ਅੱਜ ਇਸ ਪਰਿਵਾਰ ਦੇ ਨਾਲ ਵਾਪਰਿਆ ਵਾ, ਇੱਕ ਮਾਸੂਮ ਜਿਹੀ ਬੱਚੀ ਜਿਹਦੇ ਨਾਲ ਇਦਾਂ ਦੀ ਅ, ਘਿਨੌਣੀ ਹਰਕਤ ਕਰਕੇ ਉਹਦਾ ਕਤਲ ਕਰ ਦਿੱਤਾ ਗਿਆ ਵਾ। ਸੋ ਮੈਂ ਬਹੁਤ ਪਰਸਨਲੀ ਮੇਰਾ ਬਹੁਤ ਮਨ ਇਸ ਸਮੇਂ ਭਰਿਆ ਹੋਇਆ ਵਾ ਔਰ ਮੈਂ ਇਹ ਦੁੱਖ ਸ਼ਬਦਾਂ 'ਚ ਬਿਆਨ ਹੀ ਨਹੀਂ ਹੋ ਸਕਦਾ। ਔਰ ਜੋ ਜਿਸ ਉਸ ਦਰਿੰਦੇ ਨੇ ਜਿਹੜੀ ਇਹ ਕੀਤੀ ਆ, ਪੁਲਿਸ ਨੇ ਉਹਨੂੰ ਅਰੈਸਟ ਕਰਕੇ ਉਹਦੇ ਤੇ ਜੋ ਵੀ ਧਾਰਾਵਾਂ ਬਣਦੀਆਂ ਵਾ ਉਹ ਲਗਾ ਦਿੱਤੀਆਂ ਵਾ। ਔਰ ਅਸੀਂ ਤਾਂ ਕਾਨੂੰਨ ਤੋਂ ਇਹੀ ਮੰਗ ਕਰਾਂਗੇ ਜਲਦ ਤੋਂ ਜਲਦ ਇਸ ਬੰਦੇ ਨੂੰ, ਇਹਨੂੰ ਆਲਰੇਡੀ ਭਗਤ ਜੀ ਨੇ ਵੀ ਹੁਣੀ ਕਾਲ ਕੀਤੀ ਆ, ਅਸੀਂ ਤਾਂ ਇਹੀ ਅ, ਪ੍ਰਸ਼ਾਸਨ ਨੂੰ ਅ, ਉਹ ਕਰ ਰਹੇ ਹਾਂ ਅੱਗਿਓਂ ਬਈ ਇਹ ਫਾਸਟ ਟਰੈਕ ਦੇ ਵਿੱਚ ਜਾ ਕੇ ਉਹਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਏਐਸਆਈ ਮੌਕੇ ਤੇ ਪਹੁੰਚਦਾ ਹੈ, ਕਹਿੰਦਾ ਬੋਡੀ ਨਹੀਂ ਮਿਲੀ, ਪਰ ਮਹੱਲੇ ਦੇ ਲੋਕ ਜਿਹੜੇ ਆ ਉਹ ਜਦੋਂ ਘਰ ਅਹ, ਛਾਣਬੀਣ ਕਰਦੇ ਤੇ ਡੈੱਡ ਬੋਡੀ ਮਿਲ ਜਾਂਦੀ ਹੈ।
ਪਰਿਵਾਰ ਨਾਲ ਗੱਲ
ਦੇਖੋ, ਉਹਦੇ ਵਿੱਚ ਏਐਸਆਈ ਦੀ ਤਾਂ ਹਰ ਹਾਲਤ ਦੇ ਵਿੱਚ ਜੋ ਨਜ਼ਰ ਆ ਰਿਹਾ ਵਾ, ਉਹਦੇ ਵਿੱਚ ਬਹੁਤ ਵੱਡੀ ਨੈਗਲੀਜੈਂਸ ਜੋ ਸਮਝ ਆਈ ਹੈ ਔਰ ਉਹਨੂੰ ਏਐਸਆਈ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ ਵਾ। ਪਰ ਇਕੱਲੇ ਸਸਪੈਂਡ ਕਰਨ ਦੇ ਨਾਲ ਪਰਪਸ ਨਹੀਂ ਸੋਲਵ ਹੁੰਦਾ, ਇੱਕ ਬੱਚੇ ਦੀ ਜਾਨ ਚਲੇ ਗਈ ਹੈ ਕਿਸੇ ਦੀ ਅਲਗਰਜੀ ਦੇ ਨਾਲ। ਏਐਸਆਈ ਵੀ ਮੈਂ ਸਮਝੂੰਗਾ ਵੀ ਉਹ 'ਤੇ ਵੀ ਬਹੁਤ ਬੜਾ ਉਹਦੀ ਜਿਹੜੀ ਗਲਤੀ ਆ। ਇਹ ਸਾਰੇ ਜੋ ਇਹ ਇੰਸੀਡੈਂਸ ਹੋਇਆ ਵਾ, ਜੇ ਉਹ ਏਐਸਆਈ ਸਹੀ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਂਦਾ ਤੇ ਇਹ ਨੌਬਤ ਨਹੀਂ ਆਣੀ ਸੀ।
ਪਰਿਵਾਰ ਨਾਲ ਹੁਣ ਗੱਲਬਾਤ ਹੋਈ ਹੈ, ਉਹ ਉਹਨਾਂ ਦਾ ਸੰਤੁਸ਼ਟ ਨੇ ਕਾਰਵਾਈ ਨਾਲ ਜਾਂ ਹੋਰ ਕੋਈ ਮੰਗ ਰੱਖੀ ਤੁਹਾਡੇ
ਬੋਡੀ ਲੋਕਾਂ ਨੇ
ਦੇਖੋ, ਪਰਿਵਾਰ ਅ, ਸੰਤ ਇਸ ਸਮੇਂ ਇੱਦਾਂ ਦੇ ਹਾਲਾਤ ਹੀ ਨਹੀਂ ਹੈਗੇ ਵੀ ਅ, ਜਿਹੜੀ ਅਸੀਂ ਪਰਿਵਾਰ ਦੇ ਨਾਲ ਇਸ ਟੌਪਿਕ ਤੇ ਕੋਈ ਗੱਲ ਕਰੀਏ।
ਵੱਲੋਂ?
ਪਰ ਜੋ ਵੀ ਪ- ਪ੍ਰਸ਼ਾਸਨ ਦੇ ਤੌਰ ਤੇ ਜੋ ਅ, ਅਸੀਂ ਪਰਿਵਾਰ ਦੇ ਨਾਲ ਅ, ਅਸੀਂ ਖੜ੍ਹੇ ਹਾਂ ਬਈ ਇਹ ਸਾਡੇ ਸਾਰੇ ਸ਼ਹਿਰ ਦੇ ਲਈ ਸ਼ਰਮਨਾਕ ਘਟਨਾ ਵਾ ਇਹ, ਇੱਕ ਇਕੱਲਾ ਇਹ ਸਾਡੇ ਵੀ ਸਾਰਿਆਂ ਦੇ ਪ- ਪਰਿਵਾਰ ਦੀ ਬ- ਬੱਚੀਆਂ ਧੀਆਂ ਸਾਰਿਆਂ ਦੀਆਂ ਸਾਂਝੀਆਂ। ਪਰ ਅੱਜ ਅ, ਜਿੰਨਾ ਕਿ ਤਕਲੀਫ ਹੋਈ ਆ ਵੀ ਕੋਈ ਵੀ ਅ, ਪਰਿਵਾਰ ਆਪਣੇ ਬੱਚਿਆਂ ਨੂੰ ਬ- ਕਿਤੇ ਕਿਸੇ ਆ- ਆਸ ਪੜੋਸ ਦੇ ਬਾਹਰ ਭੇਜਣ ਤੋਂ ਕਤਰਾਊਗਾ
ਏਐਸਆਈ ਦੇ ਉੱਪਰ ਲੱਗਦਾ ਨਹੀਂ ਕਿ ਸਖਤੀ ਦੇ ਨਾਲ ਕਾਰਵਾਈ ਹੋਣੀ ਚਾਹੀਦੀ ਹੈ?
ਜੀ। ਬਿਲਕੁਲ ਹੋਣੀ ਚਾਹੀਦੀ ਹੈ ਜੀ, ਬਿਲਕੁਲ ਹੋਣੀ ਚਾਹੀਦੀ ਹੈ।
ਕੁਤਾਹੀ ਹੋਈ ਹੈ ਗਲਤੀ ਦੇ ਵਿੱਚ।
ਮੈਂ ਤਾਂ ਬਲੰਟਲੀ ਇਹ ਗੱਲ ਕਹਿੰਦਾ ਮੈਂ ਇਕੱਲੀ ਸਸਪੈਂਸ਼ਨ ਦੇ ਨਾਲ ਕੋਈ ਪਰਪਸ ਸੋਲਵ ਨਹੀਂ ਹੁੰਦਾ। ਉਹ ਏਐਸਆਈ ਵੀ ਬ- ਬ- ਬਹੁਤ ਬ- ਬੜੀ ਉਹਦੀ ਗਲਤੀ ਹੈ।
ਅਤੁਲ ਜੀ, ਬਹੁਤ ਸਵਾਲ ਖੜੇ ਹੁੰਦੇ ਆ ਉਸ ਪੁਲਿਸ ਅਫਸਰ ਤੇ ਵੀ ਜਿਹਨੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਨਹੀਂ ਕੀਤੀ। ਸ਼ਾਇਦ ਮਹੱਲੇ ਵਾਲਿਆਂ ਦਾ ਕਹਿਣਾ ਕਿ ਸ਼ਾਇਦ ਲੜਕੀ ਬਚ ਜਾਂਦੀ ਜੇ ਸਮੇਂ ਸਿਰ ਉਹ ਉਹਨੂੰ ਅਹ, ਉੱਥੇ ਪਹੁੰਚ ਜਾਂਦਾ ਜਾਂ ਉਹਨੂੰ ਕੋਸ਼ਿਸ਼ ਕਰਦਾ ਬਚਾ।
ਪਹਿਲੀ ਗੱਲ ਤੇ ਬਹੁਤ ਹੀ ਇੱਕ ਦੁਖਦਾਈ, ਭਿਆਨਕ, ਨਿੰਦਨੀय, ਕੋਈ ਸ਼ਬਦ ਨਹੀਂ ਹੈਗੀ ਇਹ ਜਿਹੜੀ ਘਟਨਾ ਹੋਈ ਹੈ ਇਹਨੂੰ ਡਿਸਕ੍ਰਾਈਬ ਕਰਨ ਲਈ। ਪੂਰਾ ਇਲਾਕਾ, ਪੂਰਾ ਜਲੰਧਰ ਸ਼ਹਿਰ ਇਸ ਵੇਲੇ ਸਦਮੇ 'ਚ ਹੈ ਕਿ ਸਾਡੀ ਇੱਕ ਬਹੁਤ ਹੀ ਫੁੱਲਾਂ ਵਰਗੀ ਪਿਆਰੀ ਧੀ ਇੱਕ ਦਰਿੰਦੇ ਦੇ ਹੱਥੋਂ ਇਸ ਤਰ੍ਹਾਂ ਪਰਮਾਤਮਾ ਨੂੰ ਪਿਆਰੀ ਹੋ ਗਈ ਹੈ। ਮੈਂ ਹੁਣੇ ਹੀ ਉਹਦੇ ਪਰਿਵਾਰ ਨੂੰ ਮਿਲ ਕੇ ਆਇਆ ਵਾਂ ਤੇ ਜਿਹੜੀ ਉਹਦੀ ਮਾਂ ਆ, ਉਹ ਬਹੁਤ ਹੀ ਸ਼ੋਕ 'ਚ ਹੈਗੀ। ਆਪਾਂ ਵੀ ਬਹੁਤ ਸ਼ੋਕ 'ਚ ਹਾਂ ਕਿ ਪਹਿਲੀ ਗੱਲ ਆਪਾਂ ਵੱਡੇ ਹੁੰਦੇ ਹਾਂ, ਆਪਾਂ ਦੇਖਦੇ ਹਾਂ ਕਿ ਕਹਿੰਦੇ ਇਨਸਾਨ ਵਿੱਚ ਰੱਬ ਵਸਦਾ ਹੈ, ਮਗਰ ਅੱਜ ਕੱਲ੍ਹ ਜੋ ਜ਼ਮਾਨਾ ਆ ਗਿਆ ਹੈ, ਮੈਂ ਦੇਖ ਰਿਹਾ ਵਾਂ ਕਿ ਇਨਸਾਨ ਦੇ ਵਿੱਚ ਰੱਬ ਦੇ ਨਾਲ ਨਾਲ ਕਈਆਂ ਇਨਸਾਨਾਂ ਦੇ ਵਿੱਚ ਹੈਵਾਨ ਵੀ ਵਸਦਾ ਹੈ। ਜਿਹੜਾ ਇੱਦਾਂ ਦੇ ਕ੍ਰਿਤ ਕਰਦੇ ਆ, ਉਹ ਇਨਸਾਨ ਨਹੀਂ ਹੋ ਸਕਦਾ, ਉਹ ਹੈਵਾਨ ਨਹੀਂ ਹੋ ਸਕਦਾ। ਉਹਨੇ ਅੱਜ ਕੱਲ੍ਹ ਕਿੱਥੇ ਕੀ ਭਰੋਸਾ ਰਹੇਗਾ ਕਿ ਕੋਈ ਗੁਆਂਢੀ ਹੈ, ਕੋਈ ਮਾਂ ਆ, ਕੋਈ ਕਿਤੇ ਛੱਡ ਕੇ ਆਪਣੀ ਭੈਣ ਭਰਾ, ਕਿੱਥੇ ਭਰੋਸਾ? ਅੱਜ ਕੱਲ੍ਹ ਭਰੋਸਾ ਜਿਹੜਾ ਆ ਉਹ ਤਾਰ-ਤਾਰ ਹੋਇਆ ਹੈ। ਸਮਾਜ ਵਿੱਚ ਤਾਣਾ ਬਾਣਾ ਜਿਹੜਾ ਉਹ ਬਿਖਰਦਾ ਜਾ ਰਿਹਾ ਹੈ। ਮਗਰ ਕਹਿੰਦੇ ਆ ਹੋਪ ਨਹੀਂ ਛੱਡਣੀ ਚਾਹੀਦੀ, ਚੰਗਿਆਈ ਵੀ ਹੈਗੀ ਆ। ਇਸ ਲਈ ਆਪਾਂ ਹੋਪਫੁਲ ਆ ਕਿ ਜੋ ਹੋਇਆ ਆ, ਪਹਿਲੀ ਗੱਲ ਆਪਾਂ ਉਹਨੂੰ ਇਨਸਾਫ ਦਿਲਾਈਏ। ਜਿਹੜਾ ਇਨਸਾਫ ਆ, ਮੇਰੀ ਹੁਣੇ ਹੀ ਆਪਾਂ ਸਵੇਰ ਤੋਂ ਹੀ ਏਸੀਪੀ ਸਾਹਿਬ, ਐਸਪੀ ਸਾਹਿਬ, ਸਾਰਿਆਂ ਨੇ ਸਰਕਾਰ ਨਾਲ, ਮੰਤਰੀ ਸਾਹਿਬ ਉਹ ਸ਼ਹਿਰ 'ਚ ਨਹੀਂ ਸੀ, ਉਹ ਅਨੰਦਪੁਰ ਸਾਹਿਬ ਜਿਹੜਾ ਪ੍ਰੋਗਰਾਮ ਆ ਉੱਥੇ ਗਏ ਸੀ, ਤੇ ਮੈਂ ਇਹਨੂੰ ਓਵਰਵਿਊ ਕਰਕੇ ਸਭ ਨਾਲੋਂ ਸਖਤ ਧਾਰਾਵਾਂ ਇਸ ਇਨਸਾਨ ਤੇ ਲਾਈਆਂ ਗਈਆਂ, ਜਿਹਦੇ ਵਿੱਚ ਕਤਲ, ਰੇਪ, ਕਿਡਨੈਪਿੰਗ, ਪੋਸਕੋ ਐਕਟ, ਤਾਂ ਕਿ ਇੱਕ ਮਿਸਾਲ ਕਾਇਮ ਕੀਤੀ ਜਾ ਸਕੇ। ਨਾਲ ਨਾਲ ਮੈਨੂੰ ਇਹ ਵੀ ਪਤਾ ਆ ਕਿ ਜਿਹੜਾ ਜਸਟਿਸ ਆ ਉਹਨੂੰ ਆਉਂਦੇ ਆਉਂਦੇ ਟਾਈਮ ਲੱਗਦਾ ਆ। ਮੈਂ ਏਸੀਪੀ ਸਾਹਿਬ, ਐਸਪੀ ਸਾਹਿਬ, ਕਮਿਸ਼ਨਰ ਸਾਹਿਬ ਨੂੰ, ਸੀਪੀ ਸਾਹਿਬ ਨੂੰ ਇਹ ਫੋਨ ਕਰਕੇ ਕਿਹਾ ਆ ਕਿ ਜਿਹੜੀ ਫਾਸਟ ਟਰੈਕ ਕੋਰਟ ਹੁੰਦੀ ਆ, ਇਮੀਡੀਏਟਲੀ ਇਹ ਕੇਸ ਨੂੰ ਉੱਥੇ ਹੀ ਚਲਾਇਆ ਜਾ ਸਕੇ, ਤਾਂ ਕਿ ਦਿਨਾਂ ਦੇ ਵਿੱਚ, ਕਿਉਂਕਿ ਇਨਸਾਫ delayed is justice delayed is justice denied, ਕਿ ਦਿਨਾਂ ਦੇ ਵਿੱਚ ਜਿਹੜਾ ਇਨਸਾਫ ਆ ਉਹ ਇਸ ਪਰਿਵਾਰ ਨੂੰ ਦਿਲਾਇਆ ਜਾਏ, ਤਾਂ ਕਿ ਉਹਨਾਂ ਦੇ ਜਿਹੜੇ ਜ਼ਖਮ ਆ ਕਦੀ ਨਹੀਂ ਭਰੇ ਜਾ ਸਕਦੇ, ਮਗਰ ਉਹਨਾਂ ਤੇ ਕੁਝ ਮਲਮ ਲਾਉਣ ਦਾ ਸਰਕਾਰ ਵੱਲੋਂ ਤੇ ਜਿਹੜਾ ਲੈਜਿਸਲੇਚਰ ਸਿਸਟਮ ਹੈ, ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਉਹ ਪ੍ਰਯਾਸ ਕੀਤਾ ਜਾ ਸਕੇ। ਬਾਕੀ ਮੈਂ ਸਖਤ ਬਸ ਇਹ- ਇਹਦੇ ਕੋਈ ਦੂਸਰਾ ਵਰਡ ਨਹੀਂ ਹੈ।
ਭਗਤ ਜੀ, ਸਵਾਲ ਇੱਥੇ ਖੜਾ ਹੁੰਦਾ, ਦਰਿੰਦੇ ਨੇ ਅਹਿਮੀਅਤ ਦਿਖਾ ਦਿੱਤੀ, ਏਐਸਆਈ ਨੇ ਆਪਣੀ ਡਿਊਟੀ ਨਹੀਂ ਨਿਭਾਈ ਚੱਜ ਨਾਲ। ਮਹੱਲੇ ਦੇ ਲੋਕ ਕਹਿੰਦੇ ਰਹੇ ਵੀ ਅੰਦਰ ਚੈੱਕ ਕਰੋ, ਕਹਿੰਦੇ ਜੀ ਨਹੀਂ, ਅੰਦਰ ਕੋਈ ਨਹੀਂ ਹੈਗਾ। ਜਦੋਂ ਮਹੱਲੇ ਦੇ ਲੋਕ ਅੰਦਰ ਜਾਂਦੇ ਆ ਤੇ ਡੈੱਡ ਬੋਡੀ ਮਿਲ ਜਾਂਦੀ ਹੈ। ਬਹੁਤ ਸਾਰੇ ਸਵਾਲ ਜਿਹੜੇ ਆ ਉਹ ਖੜੇ ਹੁੰਦੇ ਆ ਉਸ ਏਐਸਆਈ ਤੇ, ਔਰ ਉਸਨੇ ਇਦਾਂ ਕਿਉਂ ਕੀਤਾ?
ਮੈਂ ਮੈਂ ਪੂਰ
ਬੋਡੀ ਮਿਲਦੀ, ਬੋਡੀ ਮਿਲਣ ਤੋਂ ਬਾਅਦ ਮਹਿਲਾ ਪੁਲਿਸ ਮੁਲਾਜ਼ਮ ਵੀ ਨਹੀਂ ਮਿਲਦੀ। ਤਿੰਨ ਘੰਟੇ ਬੋਡੀ ਪਈ ਰਹੀ, ਉਸ ਤੋਂ ਬਾਅਦ ਮਹਿਲਾ ਪੁਲਿਸ ਮੁਲਾਜ਼ਮ ਆਉਂਦੀ, ਫੇਰ ਬੋਡੀ ਕਬਜ਼ੇ 'ਚ ਲੈ ਕੇ ਪੁਲਿਸ ਜਾਂਦੀ।
ਮੈਂ ਪੂਰੀ ਤਰ੍ਹਾਂ ਤੁਹਾਡੇ ਨਾਲ ਮੀਡੀਆ ਦੇ ਇਸ ਸਵਾਲਾਂ ਨਾਲ ਸਹਿਮਤ ਹਾਂ, ਪਰਿਵਾਰ ਦੇ ਸਵਾਲਾਂ ਨਾਲ ਸਹਿਮਤ ਹਾਂ ਕਿ ਜਦੋਂ ਕੱਲ੍ਹ ਉਹ ਇੱਕ ਸਬ ਇੰਸਪੈਕਟਰ ਮੰਗਤ ਰਾਮ ਆਇਆ, ਉਹਨੇ ਪੂਰਾ ਘਰ ਚੈੱਕ ਕੀਤਾ, ਤੇ ਮਗਰ ਉਹ ਨਹੀਂ ਲੱਭ ਸਕਿਆ। ਕਿਤੇ ਕਿਤੇ ਨਾ ਕਿਤੇ ਇਨਕੁਆ- ਇੱਕ ਤੇ ਉਹਨੂੰ ਸਸਪੈਂਡ ਕੀਤਾ ਜਾ ਚੁੱਕਾ ਹੁਣੇ ਹੀ, ਮਗਰ ਮੈਂ ਚਾਹ- ਮੈਨੂੰ ਪਤਾ ਹੈ suspension is not a answer ਇਹ ਸਵਾਲਾਂ ਦਾ ਜਿਹੜੇ ਤੁਸੀਂ ਕਰ ਰਹੇ ਹੋ। ਉਹਦੇ ਤੇ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਦਾ ਕੀ ਰੋਲ ਹੈ ਵਿੱਚ। ਮੈਂ ਵੀ ਇਹ ਵੀ ਆਪਾਂ ਸੀਪੀ ਸਾਹਿਬ ਨਾਲ, ਉੱਪਰ ਡੀਜੀਪੀ ਸਾਹਿਬ ਨਾਲ ਗੱਲ ਕਰ ਰਹੇ ਹਾਂ ਕਿ ਉਸ ਮੰਗਤ ਰਾਮ ਨੇ ਜਿਹੜਾ ਕੱਲ ਇਹ ਜਿਹਨੇ, ਕਿਉਂਕਿ ਉਸ ਵੇਲੇ ਲੱਗਦਾ ਆ ਕਿ ਅਗਰ ਛੇਤੀ ਲੱਭ ਲੈਂਦੇ ਜਾਂ ਕੋਈ ਹੋਰ ਇਹਦਾ ਰਿਜ਼ਲਟ ਆ ਸਕਦਾ ਸੀ, ਤੇ ਉੱਤੇ ਤੁਹਾਡੇ ਨਾਲ ਸਹਿਮਤ ਹਾਂ ਆਪਾਂ, ਉੱਤੇ ਕਾਰਵਾਈ ਉੱਤੇ ਵੀ ਹੋਏਗੀ। ਲੇਡੀ ਕਾਂਸਟੇਬਲ ਦਾ ਵੀ ਆਪਾਂ ਮੁੱਦਾ ਚੱਕਿਆ ਡੀਜੀਪੀ ਸਾਹਿਬ ਨਾਲ ਕਿ ਇੰਨਾ ਟਾਈਮ ਲੱਗਦਾ ਆ, ਆਪਾਂ ਨੂੰ ਨਵੀਂ ਭਰਤੀ ਚਾਹੀਦੀ ਹੈ, ਪੁਲਿਸ ਵਿੱਚ ਬੰਦੇ ਚਾਹੀਦੇ ਨੇ ਤਾਂ ਕਿ ਜਿੱਥੇ ਵੀ ਕੋਈ ਵਾਰਦਾਤ ਹੁੰਦੀ ਹੈ ਟਾਈਮ ਸਿਰ ਉੱਥੇ ਪੁਲਿਸ ਪਹੁੰਚ ਸਕੇ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਹੈ, ਉੱਥੇ ਫਟਾਫਟ ਪੁਲਿਸ ਆਪਣੀ ਕਾਰਵਾਈ ਕਰ ਸਕੇ ਤਾਂ ਕਿ ਜਿਹੜਾ ਕ੍ਰਾਈਮ ਨੂੰ ਪ੍ਰੀਵੈਂਟ ਕੀਤਾ ਜਾ ਸਕੇ, ਹੋਣ ਤੋਂ ਪਹਿਲੇ ਹੀ ਬਚਾਇਆ ਜਾ ਸਕੇ। ਆਪਾਂ ਇਹ ਸਾਰੇ ਜਿਹੜੇ ਸਵਾਲ ਆ, ਇਹ ਸਾਡੇ ਨੌਲੇਜ 'ਚ ਆ ਹੈਗੇ ਨੇ। ਆਪਾਂ ਇਸ ਵੇਲੇ ਸੀ ਕਿ ਪਰਿਵਾਰ ਸ਼ੌਕ 'ਚ ਸੀ, ਆਪਾਂ ਸ਼ੌਕ 'ਚ ਸੀ, ਪੂਰਾ ਇਲਾਕਾ ਸ਼ੌਕ 'ਚ ਸੀ ਆਪਾਂ ਕਿ ਇਸ ਕਾਰਵਾਈ ਇਹ ਕਰਾਈ ਜਾਏ ਤਾਂ ਕਿ ਇੱਕ ਐਗਜ਼ਾਮਪਲ ਸੈੱਟ ਕੀਤਾ ਜਾਏ ਤੇ ਪਰਿਵਾਰ ਨੂੰ ਇਨਸਾਫ ਵੱਲ ਹੋਈਏ।
ਧਾਰਾਵਾਂ ਤੋਂ ਇਲਾਵਾ ਕੋਈ ਹੋਰ ਮੰਗ ਰੱਖੀ ਪਰਿਵਾਰ ਨੇ?
ਪਰਿਵਾਰ ਨੇ ਹੀ ਮੰਗ ਰੱਖੀ ਸੀ ਕਿ ਜਿਹੜੀ ਗਲਤੀ ਆ ਉਸ ਇਹ ਸਬ ਇੰਸਪੈਕਟਰ ਦੀ, ਮੰਗਤ ਰਾਮ ਦੀ, ਉਸ ਤੇ ਵੀ ਕਾਰਵਾਈ ਕੀਤੀ ਜਾਏ। ਆਪਾਂ ਇਹੀ ਉਹਨਾਂ ਦੀ ਮੇਨ ਮੰਗ ਸੀ। ਬਾਕੀ ਉਹ ਸ਼ੌਕ 'ਚ ਨੇ, ਕਿਉਂਕਿ ਇੱਕ ਜਦੋਂ ਘਰ ਦਾ ਜੀ ਚਲ ਜਾਏ, ਉਹਨਾਂ ਦਾ ਮਾਂ ਪਿਓ ਜਿਹੜਾ ਹੈ ਨਾ, ਉਹ ਉਹ ਬੜਾ ਔਖਾ ਹੁੰਦਾ ਹੈ ਆਪਣੇ ਬੱਚਿਆਂ ਦੀ ਅਰਥੀ ਆਪਣੇ ਮੋਢਿਆਂ ਤੇ ਚੱਕਣਾ, ਬਹੁਤ ਔਖਾ ਹੁੰਦਾ ਹੈ। ਇਸ ਲਈ ਤੁਸੀਂ ਸਾਰਿਆਂ ਦਾ ਕਵਰੇਜ ਕਰ ਰਹੇ ਹੋ, ਧੰਨਵਾਦ। ਤੁਸੀਂ ਵੀ ਪ੍ਰੇ ਕਰੋ ਕਿ ਉਸ ਵਿਛੜੀ ਰੂਹ ਨੂੰ ਸ਼ਾਂਤੀ ਮਿਲੇ ਤੇ ਇਸ ਪਰਿਵਾਰ ਨੂੰ ਇਨਸਾਫ।